ਵਿਜੀਲੈਂਸ ਦੇ ਵੱਲੋਂ ਇੱਕ ਪ੍ਰੈਸ ਨੋਟ ਮੀਡੀਆ ਦੇ ਨਾਲ ਸਾਂਝਾ ਕੀਤਾ ਗਿਆ, ਜਿਸ ਦੇ ਵਿੱਚ ਜ਼ਿਕਰ ਸੀ ਕਿ ਪੰਜ ਸੌ ਚਾਲੀ ਕਰੋੜ ਦਾ ਇਹ ਮਾਮਲਾ ਹੈ, ਇਸ ਦੇ ਵਿੱਚ ਤੀਹ ਮੋਬਾਈਲ ਫੋਨ ਜਿਹੜੇ ਆ ਉਹ ਬਰਾਮਦ ਕੀਤੇ ਗਏ।
ਜਿਹੜਾ ਪ੍ਰੈਸ ਨੋਟ ਸੀ ਤੇ ਜਿਹੜੀ ਐਫ ਆਈ ਆਰ ਹੈ, ਜ਼ਮੀਨ ਆਸਮਾਨ ਦਾ ਅੰਤਰ ਹੈ ਜੀ। ਤੁਹਾਡੀ ਤਾਂ ਸਰਕਾਰ ਹੈ, ਤੁਸੀਂ ਤਾਂ ਪੱਕੀ ਪੈਰੀ ਹੋ ਗਏ ਹੋ। ਇਹ ਕਿਹਾ ਨਾ ਮੁੱਖ ਮੰਤਰੀ ਸਾਹਿਬ ਨੇ, ਅਸੀਂ ਪੱਕੀ ਪੈਰੀ ਹੋ ਗਏ ਹਾਂ, ਦਿਓ ਚਲਾਨ ਐਨ ਡੀ ਪੀ ਐਸ ਹੈ ਜ਼ਰੂਰਤ ਤਾਂ ਨਾ ਤਾਂ ਲਓ।
ਹੂੰ
ਮਗਰਮੱਛ ਮਗਰਮੱਛ ਕਰੀ ਜਾਂਦੇ, ਜਾਨ ਨਿਕਲਦੀ ਹੈ ਨਾਮ ਲੈਣ ਵੇਲੇ। ਚੈਲੰਜ ਲੈ ਕੇ ਦਿਖਾਓ। ਅਰਵਿੰਦ ਕੇਜਰੀਵਾਲ ਨੇ ਲਿਆ ਸੀ ਐ ਕਰਕੇ ਮਾਫੀ ਮੰਗ ਕੇ
ਪਰ ਉਹ ਹੁਣ ਪਾ ਰਹੇ ਨੇ ਫੋਟੋ।
ਤੁਰ ਕੇ ਗਿਆ ਸੀ। ਕਿੱਥੇ ਕਹਿੰਦੇ ਨੇ ਕਿਸੇ ਵੀ ਮੀਡੀਆ 'ਚ ਮਗਰਮੱਛ ਮਗਰਮੱਛ ਕਰੀ ਜਾਂਦੇ ਨੇ, Bikram Singh Majithia ਕਹਿ ਕੇ ਤੇ ਦਿਖਾਣ। ਪਹਿਲਾਂ ਜੀ ਈਡੀ, ਫਿਰ ਐਨਡੀਪੀਐਸ, ਹੁਣ ਡੀਏ। ਮੈਂ ਸੁਣਿਆ ਕੱਲ ਇਹਨਾਂ ਨੇ ਸੱਤ ਇਕਵੰਜਾ ਦੇ ਪਰਚੇ ਦੇਣੇ ਸ਼ੁਰੂ ਕਰਤੇ ਸਮਰਥਕਾਂ ਤੇ। ਇੱਥੇ ਆ ਕੇ ਡਿੱਗੇ ਨੇ, ਆਹ ਲੱਭਣਾ ਇਹਨਾਂ ਨੂੰ ਇਹਦੇ ਵਿੱਚੋਂ। ਪੰਜ ਸੌ ਚਾਲੀ ਕਰੋੜ ਦੀ ਗੱਲ ਕਰਦੇ, ਪੰਜ ਸੌ ਚਾਲੀ ਕਰੋੜ ਕਿਸੇ ਨੇ ਮੈਨੂੰ ਦੱਸਿਆ ਸੀ ਕਿ ਜੇ ਨੋਟ ਭਰਨੇ ਹੋ ਤਾਂ ਟਰੱਕ ਭਰ ਜਾਂਦਾ।
ਹੂੰ
ਜਿਹੜੇ ਘਰੇ ਨੇ ਪੰਜ ਸੌ ਚਾਲੀ ਰੁਪਈਏ ਨਹੀਂ ਮਿਲੇ। ਔਰ ਹਾਈ ਕੋਰਟ ਦਾ ਆਰਡਰ ਕੀ ਹੈ? Bikram Singh Majithia ਦੇ ਖਿਲਾਫ ਡਰੱਗ ਟ੍ਰੇਡ ਨੂੰ ਲੈ ਕੇ ਜਿਹੜਾ ਐਵੀਡੈਂਸ ਹੈ ਉਹ ਫਰੇਲ ਤੇ ਇਨਕ੍ਰੈਡੀਬਲ ਹੈ।
ਹੂੰ ਇਹ ਜੇ ਐਸੈਟਸ ਨਹੀਂ ਹੋਏ ਤਾਂ ਉਸ ਤੋਂ ਬਾਅਦ ਫਿਰ ਸੱਤ ਦਿਨ ਦਾ ਰਿਮਾਂਡ ਸਰ ਕਿੱਦਾਂ ਮਿਲਿਆ? ਐਸਆਈਟੀ ਬਦਲਣ ਦਾ ਕਾਰਨ ਤੁਸੀਂ ਇਹ ਸਮਝਦੇ ਕੋਈ ਪ੍ਰੈਸ਼ਰ ਸੀ?
ਉਹ ਕੋਈ ਪ੍ਰੈਸ਼ਰ ਹੀ ਹੈ, ਚਲਾਨ ਪੇਸ਼ ਕਰੋ, ਕਿੱਥੋਂ ਕਰਨਗੇ ਜੀ?
ਹੂੰ
ਡਰੱਗ ਦੇ ਕੇਸ 'ਚ ਜੇ ਡਰੱਗ ਨਹੀਂ ਹੈ ਤੇ ਐਨਡੀਪੀਐਸ ਦੇ ਕਿਹੜਾ ਚਲਾਨ ਤੁਸੀਂ ਪੇਸ਼ ਕਰੋਗੇ? ਉਹਨਾਂ ਕੰਪਨੀਆਂ ਦਾ ਨੰਬਰ ਇੱਕ Bikram Singh Majithia ਨਾਲ ਲੈਣਾ ਦੇਣਾ ਕੁਛ ਨਹੀਂ, ਨੰਬਰ ਇੱਕ। ਨੰਬਰ ਦੋ, ਉਹ ਕੰਪਨੀਆਂ ਆਡਿਟਡ ਨੇ, ਸਕਰੂਟਨਾਈਜ਼ਡ ਨੇ, ਇੱਕ ਇੱਕ ਪੈਸਾ ਅਕਾਊਂਟਡ ਫॉਰ ਹੈ।
ਹੂੰ ਜਿਹੜੇ ਨਿਰੰਜਨ ਸਿੰਘ ਹੋਣੀ ਆਏ, ਉਹਨਾਂ ਨੇ ਕਿਹਾ ਕਿ ਅਸੀਂ ਜਾਂਚ ਕੀਤੀ ਸੀ, ਸਾਨੂੰ ਅੱਗੇ ਜਾਂਚ ਵਧਾਉਣ ਨਹੀਂ ਦਿੱਤੀ ਗਈ। ਡੀਜੀਪੀ ਚਟੋਪਾਧਿਆ ਜਿਹੜੇ ਸਾਬਕਾ ਡੀਜੀਪੀ ਉਹ ਆਏ, ਉਹਨੂੰ ਕਿਵੇਂ ਦੇਖਦੇ ਹੋ?
ਇਹ ਹੈਗੇ ਜੀ, ਇਹ ਸਾਰੇ ਡੱਡੂ ਆ ਜਾਂਦੇ ਨਾ ਜਦ ਮੀਂਹ ਪੈਂਦਾ, ਇਹ ਉਹੀ ਨੇ। ਮੌਸਮ ਆਇਆ ਤਾਂ ਬਾਹਰ ਨਿਕਲ ਆਏ, ਮੁੜ ਕੇ ਫਿਰ ਛੁਪ ਜਾਂਦੇ ਨੇ। ਰਿਮਾਂਡਿੰਗ ਕੋਰਟ ਨੇ ਡਾਇਰੈਕਸ਼ਨ ਦਿੱਤੀ ਸੀ ਕਿ ਵਕੀਲ ਨੂੰ ਤੁਸੀਂ ਹਰ ਰੋਜ਼ ਇੱਕ ਘੰਟੇ ਵਾਸਤੇ ਮਿਲਾਓਗੇ, ਨਾ ਕੱਲ ਮਿਲਾਇਆ ਨਾ ਅੱਜ ਮਿਲਾਉਣਗੇ। ਆਪਣੀ ਸ਼ਨਾਖਤ ਨਹੀਂ ਕਰਾ ਰਹੇ ਅਫਸਰ ਉੱਥੇ। ਮੈਂ ਕਿਹਾ ਆਇਡੈਂਟੀਫਾਈ ਤਾਂ ਕਰੋ।
The Punjabi link ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ ਤੇ ਮੈਂ ਹਾਂ ਕੁਲਵਿੰਦਰ ਸਿੰਘ ਛਲੇੜੀ। Bikramjit Singh Majithia ਦੇ ਮਾਮਲੇ ਦੇ ਵਿੱਚ ਜਾਂਚ ਲਗਾਤਾਰ ਤੇਜ਼ ਹੁੰਦੀ ਜਾ ਰਹੀ ਹੈ। ਵੱਖ-ਵੱਖ ਥਾਵਾਂ ਦੇ ਉੱਤੇ Bikramjit Singh Majithia ਉਹਨਾਂ ਨੂੰ ਲਿਜਾਇਆ ਜਾ ਰਿਹਾ ਹੈ ਤੇ ਨਾਲ ਹੀ ਜੇਕਰ ਗੱਲ ਕੀਤੀ ਜਾਵੇ ਤਾਂ ਪਿਛਲੇ ਦਿਨਾਂ ਦੇ ਵਿੱਚ ਵਿਜੀਲੈਂਸ ਦੇ ਕੋਲੇ ਵੱਖ-ਵੱਖ ਕਰੈਕਟਰਸ ਜੋ ਕਿ ਪਿਛਲੇ ਦੋ ਹਜ਼ਾਰ ਇੱਕੀ ਦੇ ਕੇਸ ਦੇ ਨਾਲ ਜੁੜੇ ਹੋਏ ਸੀ, ਉਹ ਜਿਨ੍ਹਾਂ ਦੇ ਵੱਲੋਂ ਜਾਂਚ ਕੀਤੀ ਗਈ, ਚਾਹੇ ਉਹ ਸਾਬਕਾ ਡੀਜੀਪੀ ਚਟੋਪਾਧਿਆ ਹੋਈ ਹੋਣ ਤੇ ਚਾਹੇ ਸਾਬਕਾ ਡਿਪਟੀ ਡਾਇਰੈਕਟਰ ਈਡੀ ਦੇ ਤੇ ਨਿਰੰਜਨ ਸਿੰਘ ਹੋਣੀ ਹੋਣ, ਜਾਂ ਉਸ ਤੋਂ ਬਾਅਦ ਜੇਕਰ Bikramjit Singh Majithia ਦੇ ਕਰੀਬੀਆਂ ਦੀ ਗੱਲ ਕੀਤੀ ਜਾਵੇ, ਜਿਨ੍ਹਾਂ ਦੇ ਵਿੱਚ ਬੋਨੀ ਅਜਨਾਲਾ ਉਸ ਜਿਹੜੇ ਆ ਸਾਬਕਾ ਅਕਾਲੀ ਲੀਡਰ ਨੇ, ਹਾਲਾਂਕਿ ਇਸ ਸਮੇਂ ਭਾਜਪਾ ਦੇ ਵਿੱਚ ਨੇ, ਤੇ ਤਲਵੀਰ ਗਿੱਲ ਜਿਹੜੇ ਨੇ ਉਹ ਵੀ ਜਿਹੜੇ ਆ ਪੇਸ਼ ਹੋਏ। ਉਸ ਤੋਂ ਬਾਅਦ ਔਲਖ ਹੋਣਾ ਦੀ, ਬਿੱਟੂ ਔਲਖ ਹੋਣਾ ਦੀ ਗੱਲ ਕੀਤੀ ਜਾਵੇ ਤਾਂ ਹੋਰ ਜਿਹੜੇ ਕਰੈਕਟਰ ਨੇ ਉਹ ਵੱਖ-ਵੱਖ ਵਿਜੀਲੈਂਸ ਦੇ ਕੋਲੇ ਪੇਸ਼ ਹੋ ਰਹੇ ਨੇ। ਤਾਂ ਉਹਨਾਂ ਦੇ ਜਿਹੜੇ ਵਕੀਲ ਨੇ ਦਮਨਵੀਰ ਸਿੰਘ ਸੋਬਤੀ ਜੀ ਸਾਡੇ ਨਾਲ ਮੌਜੂਦ ਨੇ, ਉਹਨਾਂ ਦੇ ਕੋਲੋਂ ਇਸ ਮਾਮਲੇ ਨੂੰ ਸਮਝਣ ਦੀ ਕੋਸ਼ਿਸ਼ ਕਰਾਂਗੇ।
ਸਰ, ਜਿਹੜਾ ਬਿਕਰਮਜੀਤ ਸਿੰਘ ਮਜੀਠੀਆ ਉਹਨਾਂ ਦੇ ਐਫ ਆਈ ਆਰ ਦਰਜ ਕੀਤੀ ਗਈ ਵਿਜੀਲੈਂਸ ਦੇ ਵੱਲੋਂ, ਆਮਦਨ ਤੋਂ ਵੱਧ ਜਾਇਦਾਦ ਬਣਾਉਣ ਦਾ ਮਾਮਲਾ ਦੱਸਿਆ ਗਿਆ। ਵਿਜੀਲੈਂਸ ਦੇ ਵੱਲੋਂ ਇੱਕ ਪ੍ਰੈਸ ਨੋਟ ਮੀਡੀਆ ਦੇ ਨਾਲ ਸਾਂਝਾ ਕੀਤਾ ਗਿਆ, ਜਿਸ ਦੇ ਵਿੱਚ ਜ਼ਿਕਰ ਸੀ ਕਿ ਪੰਜ ਸੌ ਚਾਲੀ ਕਰੋੜ ਦਾ ਇਹ ਮਾਮਲਾ ਹੈ, ਇਸ ਦੇ ਵਿੱਚ ਤੀਹ ਮੋਬਾਈਲ ਫੋਨ ਜਿਹੜੇ ਆ ਉਹ ਬਰਾਮਦ ਕੀਤੇ ਗਏ ਤੇ ਵੱਖ-ਵੱਖ ਟਿਕਾਣਿਆਂ ਦੇ ਉੱਤੇ ਰੇਡ ਕੀਤੀ ਗਈ। ਇਹ ਮਾਮਲੇ ਨੂੰ ਤੁਸੀਂ ਕਿਵੇਂ ਵੇਖਿਆ ਹੁੰਦਾ?
ਜਿਹੜਾ ਪ੍ਰੈਸ ਨੋਟ ਸੀ ਤੇ ਜਿਹੜੀ ਐਫ ਆਈ ਆਰ ਹੈ, ਜ਼ਮੀਨ ਆਸਮਾਨ ਦਾ ਅੰਤਰ ਹੈ ਜੀ। ਜਿਹੜੀ ਭਗਵੰਤ ਸਿੰਘ ਮਾਨ ਆਨਰੇਬਲ ਚੀਫ ਮਿਨਿਸਟਰ ਨੇ ਸਟੇਟਮੈਂਟ ਦਿੱਤੀ ਔਰ ਹਕੀਕਤ 'ਚ ਜ਼ਮੀਨ ਆਸਮਾਨ ਦਾ ਫਰਕ ਹੈ। ਨਾ ਇਹ ਐਨਡੀਪੀਐਸ ਦਾ ਕੇਸ, ਇਹ ਡਿਸਪ੍ਰੋਪੋਰਸ਼ਨੇਟ ਐਸੈਟਸ ਦਾ ਕੇਸ ਹੈ।
ਹੂੰ
ਇਹ ਇਨਕੁਆਇਰੀ ਦੇ ਬਗੈਰ ਐਫ ਆਈ ਆਰ ਰਜਿਸਟਰ ਨਹੀਂ ਹੋ ਸਕਦੀ ਤੇ ਇੱਕ ਵੀ ਮੋਬਾਈਲ ਫੋਨ ਰਿਕਵਰ ਨਹੀਂ ਹੋਇਆ। ਇਹ ਤਾਂ ਹਾਲਾਤ ਇਹਨਾਂ ਦੇ। ਪੰਜ ਸੌ ਚਾਲੀ ਕਰੋੜ ਦੀ ਗੱਲ ਕਰਦੇ ਆ, ਪੰਜ ਸੌ ਚਾਲੀ ਕਰੋੜ ਕਿਸੇ ਨੇ ਮੈਨੂੰ ਦੱਸਿਆ ਸੀ ਕਿ ਜੇ ਨੋਟ ਭਰਨੇ ਹੋ ਤਾਂ ਟਰੱਕ ਭਰ ਜਾਂਦਾ।
ਹੂੰ
ਜਿਹੜੇ ਘਰੇ ਨੇ ਪੰਜ ਸੌ ਚਾਲੀ ਰੁਪਈਏ ਨਹੀਂ ਮਿਲੇ, ਨੋਟ ਨਹੀਂ ਮਿਲੇ ਇਹਨਾਂ ਨੂੰ ਕੋਈ। ਪੰਜ ਸੌ ਚਾਲੀ ਕਰੋੜ ਜਿਵੇਂ ਕਹਿ ਰਹੇ ਨੇ, ਜੋ ਇਹ ਕਹਿ ਰਹੇ ਨੇ ਪੰਜ ਸੌ ਚਾਲੀ ਕਰੋੜ ਨਹੀਂ ਹੈ, ਇਹਨਾਂ ਨੇ ਆਪ ਹਊਆ ਬਣਾ ਲਿਆ, ਫਿਗਰ ਬਣਾ ਲਈ, ਜਿਵੇਂ ਛੇ ਹਜ਼ਾਰ ਕਰੋੜ ਡਰੱਗ ਬਣਾ ਲਿਆ ਸੀ।
ਹੂੰ
ਗੱਲਾਂ ਜੋ ਮਰਜ਼ੀ ਕਰ ਲਓ। ਜਿਹੜੇ ਇਹਨਾਂ ਨੇ ਅਕਾਊਂਟ ਚੈੱਕ ਕੀਤੇ ਨੇ, ਉਹਨਾਂ ਕੰਪਨੀਆਂ ਦਾ ਨੰਬਰ ਇੱਕ Bikram Singh Majithia ਨਾਲ ਲੈਣਾ ਦੇਣਾ ਕੁਛ ਨਹੀਂ, ਨੰਬਰ ਇੱਕ। ਨੰਬਰ ਦੋ, ਉਹ ਕੰਪਨੀਆਂ ਆਡਿਟਡ ਨੇ, ਸਕਰੂਟਨਾਈਜ਼ਡ ਨੇ, ਇੱਕ ਇੱਕ ਪੈਸਾ ਅਕਾਊਂਟਡ ਫॉर ਹੈ।
ਹੂੰ
ਉਹ ਕੰਪਨੀਆਂ ਜਿਹੜੀ ਹੈਗੀਆਂ ਉਹ ਲਿਕਰ ਬਿਜ਼ਨਸ ਯੂਪੀ ਵਿੱਚ ਨੇ, ਜਿੱਥੇ ਕੈਸ਼ ਸੇਲ ਹੁੰਦੀ ਹੈ, ਐਕਸਾਈਜ਼ ਪੇਡ ਹੈ, ਤੇ ਪਰਚਾ ਦੇਤਾ।
ਠੀਕ ਹੈ। ਹੂੰ
ਕਿਉਂ ਦੇ ਦਿੱਤਾ ਪਰਚਾ ਜੀ? ਇਹ ਕਹਿੰਦੇ ਜੀ ਡਰੱਗ ਕੇਸ 'ਚ ਐਸਆਈਟੀ ਨੇ ਦੇਖਿਆ ਕਿ ਇੰਨੀ ਫਾਈਨੈਂਸ਼ੀਅਲ ਟ੍ਰਾਂਜੈਕਸ਼ਨ ਹੋਈ ਹੈ।
ਹੂੰ
ਬਈ ਐਸਆਈਟੀ ਪੁਲਿਸ ਬੰਦ ਹੋ ਗਈ, ਐਸਆਈਟੀ ਦੀ ਪਾਵਰਾਂ ਖਤਮ ਹੋ ਗਈਆਂ, ਉਹ ਧਾਰਾ ਨਹੀਂ ਲਾ ਸਕਦੀ ਸੀ। ਉਸ ਕੇਸ ਵਿੱਚ ਫਟਕਾਰ ਮਿਲੀ ਹੈ ਸੁਪਰੀਮ ਕੋਰਟ ਤੋਂ। ਇਹ ਸਾਰਾ ਜਿਹੜਾ ਪਲੰਦਾ ਹੈ ਐਡੀਸ਼ਨਲ ਐਫੀਡੇਵਿਟਸ ਦਾ, ਇਹ ਸਾਰਾ ਹਾਈ ਸੁਪਰੀਮ ਕੋਰਟ ਲੈ ਕੇ ਗਏ ਸੀ ਕਿ ਨਹੀਂ ਲੈ ਕੇ ਗਏ ਸੀ?
ਜੀ। ਹੂੰ
ਤੇ ਤੁਸੀਂ ਉਹਦੀ ਕਸਟੋਡੀਅਲ ਇੰਟਰੋਗੇਸ਼ਨ ਮੰਗੀ ਸੀ ਕਿ ਨਹੀਂ ਮੰਗੀ ਸੀ Bikram Singh Majithia ਦੀ? ਤੁਹਾਨੂੰ ਮਿਲ ਗਈ?
ਉਹ ਤਾਂ ਉਹਨਾਂ ਨੇ ਕਿਹਾ ਕਿ ਵੀ ਪੰਜ ਮਹੀਨੇ ਜੇਲ੍ਹ ਦੇ ਵਿੱਚ ਰਹੇ ਆ, ਤੁਹਾਨੂੰ ਬਹੁਤ ਸਮਾਂ ਦੇ ਦਿੱਤਾ ਗਿਆ ਵੀ ਤੁਸੀਂ ਹੁਣ ਉਹ ਆ ਸਕਣਗੇ ਪਰ ਉਹਨਾਂ ਨੂੰ ਬਾਹਰ ਰੱਖਿਆ ਜਾਏਗਾ, ਇਹੀ ਕਿਹਾ ਗਿਆ ਸੀ ਸੁਪਰੀਮ ਕੋਰਟ?
ਉਹਦੀ ਪਟੀਸ਼ਨ ਡਿਸਮਿਸ ਹੋਈ। ਇਹ ਨਹੀਂ ਕਿਹਾ ਗਿਆ ਸੀਗਾ ਜੀ, ਇਹ ਨਹੀਂ ਕਿਹਾ ਗਿਆ ਜੀ।
ਹੂੰ
ਕਿਹਾ ਗਿਆ ਕਿ ਜਿਹੜਾ ਹਾਈ ਕੋਰਟ ਦਾ ਆਰਡਰ ਹੈ ਉਹ ਬਿਲਕੁਲ ਦਰੁਸਤ ਹੈ, ਅਸੀਂ ਉੱਤੇ ਮੋਹਰ ਲਾਉਂਦੇ ਹਾਂ, ਇਹ ਕਿਹਾ ਗਿਆ ਸੀ।
ਜੀ
ਔਰ ਹਾਈ ਕੋਰਟ ਦਾ ਆਰਡਰ ਕੀ ਹੈ? Bikram Singh Majithia ਦੇ ਖਿਲਾਫ ਡਰੱਗ ਟ੍ਰੇਡ ਨੂੰ ਲੈ ਕੇ ਜਿਹੜਾ ਐਵੀਡੈਂਸ ਹੈ ਉਹ ਫਰੇਲ ਤੇ ਇਨਕ੍ਰੈਡੀਬਲ ਹੈ।
ਹੂੰ
He is not responsible for any drug related activity or financing drug trade or harboring any criminal who is involved in drug trade.
ਹੂੰ
ਉਹ ਤੋਂ ਮੋਹਰ ਲਵਾ ਕੇ ਆ ਗਏ। ਇਹ ਨਵਾਂ ਪਰਚਾ ਕਿਵੇਂ ਦੇ ਸਕਦੇ ਸੀ? ਇਹ ਸਾਰਾ ਮਟੀਰੀਅਲ ਤੁਸੀਂ ਸੁਪਰੀਮ ਕੋਰਟ ਦੇ ਸਾਹਮਣੇ ਰੱਖਿਆ ਸੀ? ਤੁਸੀਂ ਕਸਟੋਡੀਅਲ ਇੰਟਰੋਗੇਸ਼ਨ ਮੰਗੀ ਸੀ? ਡਿਸਮਿਸ ਹੋ ਗਈ ਨਾ। ਹੁਣ ਇੱਧਰ ਆ ਜਾਓ, ਡਿਸਪ੍ਰੋਪੋਰਸ਼ਨੇਟ ਐਸੈਟ ਦਾ ਕੇਸ ਪਾਤਾ, ਇਸ ਤੋਂ ਛੋਟਾ ਕੇਸ ਤੇ ਨਹੀਂ ਪਾ ਸਕਦੇ ਸੀ।
ਹੂੰ
ਡਰੱਗ ਕੇਸ 'ਚ ਡਰੱਗ ਹੈ ਨਹੀਂ, ਡਿਸਪ੍ਰੋਪੋਰਸ਼ਨੇਟ ਐਸੈਟ ਵਿੱਚ ਐਸੈਟ ਨਹੀਂ ਹੈ।
ਹੂੰ
ਐਸੈਟ ਇਹ ਹੈ, ਦੋ ਬੈਡਰੂਮ ਦਾ ਫਲੈਟ ਸਰਕਾਰੀ, ਉਹਦੀ ਘਰ ਵਾਲੀ ਦਾ,
ਹੂੰ
ਦਸ ਰੁਪਏ ਦਾ ਨੋਟ ਰਿਕਵਰ ਨਹੀਂ ਹੋਇਆ।
ਇੱਕ ਮੋਬਾਈਲ ਫੋਨ ਰਿਕਵਰ ਨਹੀਂ ਹੋਇਆ, ਦੋ ਲੈਪਟਾਪ ਨੇ ਸਕੂਲ ਜਾਣ ਵਾਲੇ ਬੱਚਿਆਂ ਦੇ, ਇੱਕ ਸੱਤ ਸੀਟਰ ਸੋਫਾ ਹੈ, ਦੋ ਬੈੱਡ ਨੇ, ਦੋ ਏਸੀ ਨੇ। ਫੜ ਲਿਓ ਤੁਸੀਂ, ਇਹ ਇਹ ਐਸੈਟ ਨੇ ਇਹਦੇ।
ਨਹੀਂ, ਇਹ ਜੇ ਐਸੈਟਸ ਨਹੀਂ ਹੋਏ ਤਾਂ ਉਸ ਤੋਂ ਬਾਅਦ ਫਿਰ ਸੱਤ ਦਿਨ ਦਾ ਰਿਮਾਂਡ ਸਰ ਕਿੱਦਾਂ ਮਿਲਿਆ ਜੀ?
ਸਰ, ਇਹ ਜਦ ਤੁਸੀਂ ਕ੍ਰੀਏਟ ਕਰਦੇ ਹੋ ਨਾ ਹੋਊਗਾ, ਔਰ ਤੁਸੀਂ ਪ੍ਰੈਸ਼ਰ ਕਰਦੇ ਹੋ, ਔਰ ਜੇ ਤੁਸੀਂ ਮੀਡੀਆ ਟ੍ਰਾਇਲ ਬਣਾਉਂਦੇ ਹੋ, ਔਰ ਐਡਾ ਵੱਡਾ ਜੀ ਪੰਜ ਸੌ ਚਾਲੀ ਕਰੋੜ ਇਨਵੈਸਟੀਗੇਸ਼ਨ, ਜੱਜ ਸਾਹਿਬ ਨੇ ਤਾਂ ਮੇਕ ਸ਼ੋਰ ਕਰਨੀ ਹੈ ਨਾ ਜੀ ਕਿ ਕਨਸੀਕੁਐਂਸ ਤੇ ਜਾਵੇ, ਸਾਨੂੰ ਕੋਈ ਦਿੱਕਤ ਨਹੀਂ।
ਹੂੰ ਹੂੰ
ਇਹਨਾਂ ਨੇ ਤਾਂ ਪੰਦਰਾਂ ਦਿਨ ਦਾ ਮੰਗਿਆ ਸੀ, ਅੱਧੇ ਦਿਨ ਦਾ ਵੀ ਨਹੀਂ ਮਿਲਿਆ।
ਹੂੰ
ਅਲਟੀਮੇਟਲੀ ਤਾਂ ਤੁਸੀਂ ਕੋਰਟ ਕੋਲ ਲੈ ਕੇ ਜਾਓਗੇ ਜੀ ਅਸੀਂ ਇਹ ਤਫਤੀਸ਼ ਕਰ ਲਈ ਜੀ, ਸਦਕੇ ਕਰੋ, ਪਹਿਲਾਂ ਵੀ ਕਰ ਲਈ, ਦਸ ਸਾਲ ਤੋਂ ਕਰਾ ਰਹੇ ਹਾਂ। ਫਿਰ ਮੇਰੇ ਕੋਲ ਤਾਂ ਆਰਡਰ ਆ ਗਿਆ ਹਾਈ ਕੋਰਟ ਦਾ, ਸੁਪਰੀਮ ਕੋਰਟ ਦੀ ਮੋਹਰ ਲੱਗ ਗਈ, ਤੁਹਾਡੇ ਕੋਲ ਕੀ ਹੈ?
ਹੂੰ
ਮੀਡੀਆ ਟ੍ਰਾਇਲ, ਕੂੜ ਪ੍ਰਚਾਰ। ਇਸ ਕਰਕੇ ਹੁਣ ਮੀਡੀਆ ਟੀਮ, ਲੀਗਲ ਟੀਮ ਨੂੰ ਵੀ ਮੀਡੀਆ ਸਾਹਮਣੇ ਬੈਠਣਾ ਪੈ ਗਿਆ, ਕਿਉਂਕਿ ਕੋਰਟ ਪ੍ਰੋਸੈਸ 'ਚ ਤੁਹਾਡਾ ਵਿਸ਼ਵਾਸ ਨਹੀਂ, ਤੁਸੀਂ ਉਹਨੂੰ ਬਲੈਕ ਪੇਂਟ ਕਰਨਾ ਚਾਹੁੰਦੇ ਹੋ, ਉਹ ਹੁਣ ਅਸੀਂ ਹੋਣ ਨਹੀਂ ਦੇਣਾ।
ਹੂੰ ਜਿਹੜੇ ਨਿਰੰਜਨ ਸਿੰਘ ਹੋਣੀ ਆਏ, ਉਹਨਾਂ ਨੇ ਕਿਹਾ ਕਿ ਅਸੀਂ ਜਾਂਚ ਕੀਤੀ ਸੀ, ਸਾਨੂੰ ਅੱਗੇ ਜਾਂਚ ਵਧਾਉਣ ਨਹੀਂ ਦਿੱਤੀ ਗਈ। ਡੀਜੀਪੀ ਚਟੋਪਾਧਿਆ ਜਿਹੜੇ ਸਾਬਕਾ ਡੀਜੀਪੀ ਉਹ ਆਏ, ਉਹਨੂੰ ਕਿਵੇਂ ਦੇਖਦੇ ਹੋ?
ਇਹ ਹੈਗੇ ਜੀ, ਇਹ ਸਾਰੇ ਇਹ ਸਾਰੇ ਉਹੀ ਕਰੈਕਟਰ ਨੇ ਜੀ ਜਿਹੜੇ ਜਿਹੜਾ ਉਹ you know ਬੁਲਬੁਲਾ ਉੱਠ ਕੇ ਆ ਜਾਂਦਾ ਜਦ ਮੀਂਹ ਪੈਂਦਾ, ਉਹ ਡੱਡੂ ਆ ਜਾਂਦੇ ਨਾ ਜਦ ਮੀਂਹ ਪੈਂਦਾ, ਇਹ ਉਹੀ ਨੇ। ਮੌਸਮ ਆਇਆ ਤੇ ਬਾਹਰ ਨਿਕਲ ਆਏ, ਮੁੜ ਕੇ ਫਿਰ ਛੁਪ ਜਾਂਦੇ ਨੇ।
ਹੂੰ
ਮੇਰਾ ਤੁਹਾਨੂੰ ਨਿਰੰਜਨ ਸਿੰਘ ਨੂੰ ਸਵਾਲ ਹੈ ਕਿ ਭਾਈ ਤੂੰ ਤਾਂ ਹਾਈ ਕੋਰਟ ਤੋਂ ਪ੍ਰੋਟੈਕਟਡ ਸੀ, ਇਸ ਤੋਂ ਉੱਪਰਲੀ ਪ੍ਰੋਟੈਕਸ਼ਨ ਤਾਂ ਨਹੀਂ ਕਿਸੇ ਨੂੰ ਮਿਲ ਸਕਦੀ। ਇੱਕ ਅਫਸਰ ਨੂੰ ਕਹਿ ਦਿੱਤਾ ਗਿਆ ਕਿ ਤੂੰ ਟਰਾਂਸਫਰ ਨਹੀਂ ਹੋ ਸਕਦਾ, ਤੂੰ ਟਰਾਂਸਫਰ ਨਹੀਂ ਹੋ ਸਕਦਾ।
ਹੂੰ ਬਦਲੀ ਨਹੀਂ ਹੋਏਗੀ ਤੁਹਾਡੀ।
ਹਾਈ ਕੋਰਟ ਉੱਥੇ ਰਿਟਾਇਰ ਹੋਇਆ, ਛੇ ਸਾਲ ਉਹਨੇ ਹਾਈ ਕੋਰਟ ਦੇ ਆਰਡਰ ਦੀ ਪ੍ਰੋਟੈਕਸ਼ਨ ਦਾ ਸਵਾਦ ਲਿਆ, ਆਪਣੀ ਬੇਟੀ ਜਲੰਧਰ ਵਿਆਹ ਲਈ, ਦਲਜੀਤ ਸਿੰਘ ਦੋਸਾਂਝ ਨੂੰ ਬੁਲਾ ਲਿਆ, ਨੋਟਿਸ ਕਰਾ ਕੇ ਫ੍ਰੀ ਨਚਾ ਲਿਆ, ਉੱਥੇ ਪ੍ਰਮੋਸ਼ਨ ਲਈ ਸੁਪਰਵਾਈਜ਼ਰੀ ਅਫਸਰ ਬਣ ਕੇ ਤੂੰ ਬੈਠਾ ਰਿਹਾ, ਚਲਾਨ ਤੈਂ ਕਿਉਂ ਨਾ ਪੇਸ਼ ਕੀਤਾ?
ਹੂੰ
ਉਸ ਵੇਲੇ ਤੇਰੀ ਕਿਹੜੀ ਮਜਬੂਰੀ ਸੀ? ਕਿਸੇ ਹੋਰ ਦੇ ਮੋਢੇ ਤੇ ਨਾ ਜੀ ਫਾਇਰ ਕਰਨਾ ਬਹੁਤ ਸੌਖਾ, ਪਰ ਜੇ ਆਪ ਦੀ ਕਲਮ ਚੱਲੀ ਹੋਵੇ ਨਾ ਤੇ ਜ਼ਿੰਮੇਵਾਰੀ ਬਣ ਜਾਂਦੀ ਹੈ, ਜ਼ਿੰਮੇਵਾਰੀ ਬਣ ਜਾਂਦੀ ਹੈ ਝੂਠਾ ਪਰਚਾ ਦੇਣ ਤੇ ਤੇ ਝੂਠਾ ਚਲਾਨ ਪੇਸ਼ ਕਰਨ 'ਚ।
ਹੂੰ
ਇਸ ਕਰਕੇ ਨਹੀਂ ਕੀਤਾ।
ਪਰ ਉਹ ਤਾਂ ਕਹਿ ਰਹੇ ਨੇ ਕਿ ਵੀ ਅਸੀਂ ਇੱਕ ਸੀਲਬੰਦ ਰਿਪੋਰਟਾਂ ਜਿਹੜੀਆਂ ਹਾਈ ਕੋਰਟ ਦੇ ਵਿੱਚ ਸੀ, ਉਸ ਤੋਂ ਬਾਅਦ ਕਹਿਣਾ ਸੀ ਹਾਈ ਕੋਰਟ।
ਇਹ ਸਭ ਝੂਠ ਦਾ ਪਲੰਦਾ ਜੀ। Take it on record today ਕਿ ਆਨਰੇਬਲ ਹਾਈ ਕੋਰਟ ਵਿੱਚ ਇੱਕ ਵੀ ਰਿਪੋਰਟ ਸੀਲਬੰਦ ਨਹੀਂ ਹੈ, ਨਾਟ ਵਨ।
ਹੂੰ
ਜਿਵੇਂ ਮੋਬਾਈਲ ਫੋਨ ਉਨੱਤੀ ਨੇ ਨਾ ਆ ਜ਼ੀਰੋ, ਉਦਾਂ ਹੀ ਸੀਲਬੰਦ ਰਿਪੋਰਟਾਂ ਤਿੰਨ ਪਈਆਂ ਨੇ, ਜ਼ੀਰੋ, ਨਾਟ ਵਨ।
ਹੂੰ ਨਹੀਂ, ਇਸ ਇਹ ਸਾਰੀਆਂ ਚੀਜ਼ਾਂ ਤੁਸੀਂ ਰੱਖੋਗੇ ਕਿ ਵੀ ਜਿਹੜੇ ਦੱਸਿਆ ਗਿਆ ਸਰਕਾਰ ਦੇ ਵੱਲੋਂ?
ਬਹੁਤ ਕੁਝ ਰੱਖਾਂਗੇ ਜੀ, ਬਹੁਤ ਕੁਝ ਪਹਿਲਾਂ ਵੀ ਰੱਖਿਆ ਹੈ, ਸਮਾਂ ਲੱਗਦਾ ਹੈ, ਇਹ ਪ੍ਰਣਾਲੀ ਹੈ, ਇਹ ਪ੍ਰੋਸੈਸ ਹੈ, ਸਮਾਂ ਲੱਗੂਗਾ।
ਹੂੰ
ਪਹਿਲਾਂ ਵੀ ਮੂੰਹ ਦਿਖਾ ਕੇ ਆਏ ਸੀ, ਇਸ ਪਰਚੇ ਦਾ ਹਾਲ ਐਨਡੀਪੀਐਸ ਤੋਂ ਮਾੜਾ ਹੋਣਾ ਹੈ। ਤੁਹਾਡੀ ਤਾਂ ਸਰਕਾਰ ਹੈ, ਤੁਸੀਂ ਤਾਂ ਪੱਕੀ ਪੈਰੀ ਹੋ ਗਏ ਹੋ ਹੁਣ, ਇਹ ਕਿਹਾ ਨਾ ਮੁੱਖ ਮੰਤਰੀ ਸਾਹਿਬ ਨੇ, ਅਸੀਂ ਪੱਕੀ ਪੈਰੀ ਹੋ ਗਏ ਹਾਂ, ਦਿਓ ਚਲਾਨ ਐਨਡੀਪੀਐਸ ਹੈ ਜ਼ਰੂਰਤ ਤਾਂ।
ਹੂੰ
ਬਾਕੀ ਛੱਡ ਦਿਓ। ਆਹ ਇਹ ਪਰਚਾ ਡਰੱਗ ਲਾਰਡ ਹੈ ਨਾ ਬਿਕਰਮ ਸਿੰਘ ਮਜੀਠੀਆ, ਤੇ ਤੁਸੀਂ ਇੱਕ ਛੋਟੀ ਤੋਂ ਛੋਟੀ ਧਾਰਾ ਐਨਡੀਪੀਐਸ ਲਾ ਕੇ ਦਿਖਾਓ ਇੱਥੇ, ਇਹੀ ਇਹੀ ਇਸ ਕੇਸ 'ਚ ਲਾ ਕੇ ਦਿਖਾਓ।
ਹੂੰ
ਗੱਲਾਂ ਨਾ ਕਰੋ, ਹੁਣ ਗੱਲਾਂ ਕਰਨ ਨੂੰ ਅਸੀਂ ਬੈਠੇ ਜਾਂ ਸਾਡੇ ਨਾਲ ਡਿਬੇਟ ਕਰ ਲਓ, ਇਹ ਜੀ ਸਾਹਿਬ ਕਰ ਲੈਣ।
ਪਰ ਉਹ ਕਰੈਕਟਰ ਤਾਂ ਸਾਰੇ ਉਹੀ ਲਿਆਂਦੇ ਜਾ ਰਹੇ ਨੇ ਐਨਡੀਪੀਐਸ ਵਾਲੇ, ਜਿਹੜੇ ਉਸ ਕਰੈਕਟਰ ਦੇ ਵਿੱਚ ਜਾਂਚ ਕਰਨ ਵਾਲੇ ਵਿਅਕਤੀ ਜਾਂ ਜਿਨ੍ਹਾਂ ਦੇ ਵੱਲੋਂ ਦੋਸ਼ ਉਸ ਸਮੇਂ ਲੱਗੇ।
ਤੇ ਮੇਰੀ ਗੱਲ ਦੱਸੋ, ਮੇਰੀ ਗੱਲ ਦੱਸੋ ਜੀ, ਇਹ ਮੀਡੀਆ ਟ੍ਰਾਇਲ ਨਹੀਂ ਹੋ ਰਿਹਾ? ਇਹ ਤਾਂ ਪਹਿਲਾਂ ਵੀ ਭੁਗਤਾ ਚੁੱਕੇ ਤੁਸੀਂ। ਇਹ ਸਾਰੀ ਸਟੇਟਮੈਂਟਾਂ ਸੁਪਰੀਮ ਕੋਰਟ 'ਚ, ਹਾਈ ਕੋਰਟ 'ਚ ਜਾ ਕੇ ਰਿਜੈਕਟ ਹੋ ਗਈਆਂ ਕਿ ਨਹੀਂ ਹੋ ਗਈਆਂ? ਇਹ ਨਵਾਂ ਕੀ ਕੱਢ ਲਿਆਣਗੇ? ਇੰਪਰੂਵਡ ਸਟੇਟਮੈਂਟ ਤੁਹਾਨੂੰ ਪਤਾ ਹੈ ਫੇਟਲ ਫॉर ਪ੍ਰੋਸੀਕਿਊਸ਼ਨ ਹੁੰਦੀ ਹੈ। ਇਹ ਸਾਨੂੰ service, they are doing service to us. ਪਹਿਲਾਂ ਰਿਜੈਕਟਡ ਨੇ, ਫਿਰ ਇੰਪਰੂਵਡ ਨੇ, ਇਹਨਾਂ ਦਾ ਹਾਲ ਕੀ ਹੋਊਗਾ? ਪਰ ਇਹ ਦਸ ਪੰਦਰਾਂ ਦਿਨ ਇਹ ਜਿਹੜੀ ਫੂਲਿਸ਼ਨੈਸ ਕਰ ਬੈਠੇ ਨਾ, ਜਿਹੜੀ ਜਿਹੜੀ ਇਹ ਬੇਵਕੂਫੀ ਕਰ ਬੈਠੇ ਨੇ, ਉਹਦਾ ਸਵਾਦ ਲੈਣਾ ਚਾਹੁੰਦੇ ਆ, ਉਹ ਵੀ ਲੈਣ ਨਹੀਂ ਦੇਣਾ ਸੀ ਹੁਣ। Enough is enough.
ਕੀ ਕਰਨ ਜਾ ਰਹੇ ਹੋ ਅੱਗੇ?
ਅਸੀਂ ਸਾਰੀ ਆਪਣੀ ਜਿਹੜੀ ਪਹਿਲਾਂ ਤਾਂ ਜੀ ਦੋ ਦੋ ਸਟ੍ਰੈਟਜੀਆਂ ਸਾਡੀਆਂ ਹੁਣ।
ਹੂੰ
ਕਾਨੂੰਨ ਦੀ ਤਾਂ ਅਸੀਂ ਹਮੇਸ਼ਾ ਸਹਾਰਾ ਲੈਂਦੇ ਹਾਂ ਔਰ ਗੁਰੂ ਸਾਹਿਬ ਦੀ ਬਖਸ਼ਿਸ਼ ਸਦਕਾ ਹਮੇਸ਼ਾ ਆਰਡਰ ਠੀਕ ਮਿਲੇ ਨੇ, ਕਿਉਂਕਿ ਕੇਸ 'ਚ ਹੈ ਕੁਛ ਨਹੀਂ।
ਹੂੰ
ਪਰ ਜਿਹੜਾ ਮੀਡੀਆ ਟ੍ਰਾਇਲ ਹੈ ਨਾ ਜੀ, ਔਰ ਜਿਹੜਾ ਇਹਨੂੰ ਬਲੈਕ ਸ਼ੀਪ ਪੋਰਟਰੇ ਕਰ ਰਹੇ ਹੋ, ਇਹ ਵੀ ਅਸੀਂ ਹੁਣ ਹੋਣ ਨਹੀਂ ਦੇਣਾ ਜੀ।
ਕਿਉਂਕਿ ਲਗਾਤਾਰ ਆਮ ਆਦਮੀ ਪਾਰਟੀ ਗ੍ਰਾਫਿਕਸ ਪਾ ਰਹੀ ਹੈ ਜਿਹਦੇ ਵਿੱਚ ਸਾਫ਼ ਤੌਰ ਦੇ ਉੱਤੇ ਬਿਕਰਮ ਮਜੀਠੀਆ ਉਹਨਾਂ ਦੀ ਤਸਵੀਰ ਹੈ, ਨਸ਼ਾ ਤਸਕਰ ਦਾ ਨਾਮ ਕਿ ਲਿਆ ਜਾ ਰਿਹਾ ਕਿ ਕਥਿਤ ਤੌਰ ਦੇ ਉੱਤੇ ਭਾਵੇਂ ਕਹਿ ਰਹੇ ਉਹ, ਤਾਂ ਉਸ ਦੇ ਖਿਲਾਫ ਫਿਰ ਕਾਰਵਾਈ ਕਿਉਂ ਨਹੀਂ ਕਰ ਰਹੇ?
ਦੇਖੋ ਜੀ, ਦੇਖੋ ਜੀ, ਇੱਕ ਤਾਂ ਦੇਖੋ ਮੈਂ ਤੁਹਾਨੂੰ ਦੱਸਦਾ ਜੀ ਬ੍ਰਦਰ, ਕਿੰਨਾ ਕੁ ਬਾਕੀ ਜੋ ਧਾਰਾ ਤੂਰਾ ਐਨਡੀਪੀਐਸ ਤੇ ਕੀ ਲਾਣੀ ਹੈ। ਮੇਰੇ ਇੱਕ ਹੋਰ ਚੈਲੰਜ ਇਹਨਾਂ ਨੂੰ, ਇਹਦਾ ਨਾਂ ਤਾਂ ਲੈ ਕੇ ਦੇਖੋ, ਨਾਂ ਤਾਂ ਲਓ, ਮਗਰਮੱਛ ਮਗਰਮੱਛ ਕਰੀ ਜਾਂਦੇ, ਜਾਨ ਨਿਕਲਦੀ ਹੈ ਨਾਮ ਲੈਣ ਵੇਲੇ। ਚੈਲੰਜ ਲੈ ਕੇ ਦਿਖਾਓ। ਅਰਵਿੰਦ ਕੇਜਰੀਵਾਲ ਨੇ ਲਿਆ ਸੀ ਐ ਕਰਕੇ ਮਾਫੀ ਮੰਗ ਕੇ ਤੁਰ ਕੇ ਗਿਆ ਸੀ।
ਪਰ ਉਹ ਹੁਣ ਪਾ ਰਹੇ ਨੇ ਫੋਟੋ
ਕਿੱਥੇ ਕਹਿੰਦੇ ਨੇ ਕਿਸੇ ਵੀ ਮੀਡੀਆ 'ਚ ਮਗਰਮੱਛ ਮਗਰਮੱਛ ਕਰੀ ਜਾਂਦੇ ਨੇ, ਬਿਕਰਮ ਸਿੰਘ ਮਜੀਠੀਆ ਕਹਿ ਕੇ ਤੇ ਦਿਖਾਣ।
ਨਹੀਂ, ਸੋਸ਼ਲ ਮੀਡੀਆ ਦੇ ਉੱਤੇ ਗ੍ਰਾਫਿਕਸ ਤੁਸੀਂ ਨਹੀਂ ਦੇਖੇ?
ਉਹ ਬ੍ਰਦਰ ਗ੍ਰਾਫਿਕ ਤਾਂ ਫਿਰ IT team ਦੇ ਮਗਰ ਜਾਵਾਂਗੇ ਨਾ ਜੀ। ਅਸੀਂ ਤਾਂ ਆਲਾ ਫੜ ਲਿਆ ਸੀ ਇਹਨਾਂ ਦਾ ਸਭ ਤੋਂ ਸੁਪੀਰੀਅਰ ਬੌਸ ਅਰਵਿੰਦ ਕੇਜਰੀਵਾਲ ਨੇ ਮਾਫੀ ਮੰਗੀ ਕਿ ਨਹੀਂ ਮੰਗੀ ਜੀ?
ਮੰਗੀ, ਬਿਲਕੁਲ ਠੀਕ ਹੈ, ਉਹ ਔਨ ਰਿਕਾਰਡ ਆ।
ਅਨਕੰਡੀਸ਼ਨਲ ਮੰਗੀ ਕਿ ਨਹੀਂ ਮੰਗੀ ਜੀ? ਇਹ ਕਿਹਾ ਕਿ ਨਹੀਂ ਕਿਹਾ ਕਿ ਤੇਰੇ ਖਿਲਾਫ ਜਿਹੜੀਆਂ ਐਲੀਗੇਸ਼ਨ ਨੇ ਬਿਕਰਮ ਸਿੰਘ ਸਰਦਾਰ ਬਿਕਰਮ ਸਿੰਘ ਮਜੀਠੀਆ, ਉਹ ਝੂਠੀਆਂ ਨੇ, ਮੈਨੂੰ ਮਾਫ ਕਰ ਦੇ। ਮੇਰੇ ਕੋਲ ਹਾਈ ਕੋਰਟ ਦਾ ਆਰਡਰ ਹੈ ਜਿਸ 'ਚ ਕਿਹਾ ਜੀ ਕਿ ਇਹ ਨਸ਼ੇ ਦੇ ਕਿਸੇ ਵੀ ਕਾਰੋਬਾਰ 'ਚ ਨਹੀਂ ਹੈ, ਹੈ ਕਿ ਨਹੀਂ ਹੈ ਜੀ?
ਹੂੰ
ਸੁਪਰੀਮ ਕੋਰਟ ਨੇ ਉਹ ਆਰਡਰ ਅਪਹੋਲਡ ਕੀਤਾ ਕਿ ਨਹੀਂ ਕੀਤਾ ਜੀ? ਉਹਦੇ ਬਾਅਦ ਮੈਨੂੰ ਦੱਸ ਦਿਓ ਕਿ ਇਹ ਸਾਰਾ ਪਲੰਦਾ ਉੱਥੇ ਲੈ ਕੇ ਗਏ ਕਿ ਨਹੀਂ ਲੈ ਕੇ ਗਏ ਜੀ? ਗੱਲਾਂ ਕਰ ਲਓ, ਐਲੀਗੇਸ਼ਨਾਂ ਤੇ ਐਫ ਆਈ ਆਰ ਰਜਿਸਟਰ ਹੋ ਸਕਦੀ ਹੈ, ਐਫ ਆਈ ਆਰ ਤੇ ਰਿਮਾਂਡ ਮਿਲ ਸਕਦਾ ਹੈ, ਲੇਕਿਨ ਚਲਾਨ ਜਿਹੜਾ ਤੁਸੀਂ ਪੇਸ਼ ਕਰਨਾ ਨਾ ਜੀ, ਜਿਹੜਾ ਚਾਰਜ ਲੱਗਣਾ ਹੈ ਉਹ ਸ਼ਹਾਦਤ ਤੇ ਐਵੀਡੈਂਸ ਤੇ ਲੱਗਣਾ ਹੈ।
ਹੂੰ
ਇਸ ਕਰਕੇ ਚਾਰ ਸਾਲ ਹੋ ਗਏ, ਕਿੰਨੇ ਅਫਸਰ ਚੇਂਜ ਕਰਤੇ, ਪੰਜ ਐਸਆਈਟੀਆਂ ਬਦਲਤੀਆਂ, ਦਿਓ ਚਲਾਨ ਦਿਓ ਚਲਾਨ, ਨਹੀਂ ਤਾਂ ਜਾਓ ਘਰੇ, ਪੰਜ ਅਫਸਰ ਘਰੇ ਭੇਜਤੇ।
ਐਸਆਈਟੀ ਬਦਲਣ ਦਾ ਕਾਰਨ ਤੁਸੀਂ ਇਹ ਸਮਝਦੇ ਹੋ ਕੋਈ ਪ੍ਰੈਸ਼ਰ ਸੀ?
ਉਹ ਕੋਈ ਪ੍ਰੈਸ਼ਰ ਹੀ ਹੈ, ਚਲਾਨ ਪੇਸ਼ ਕਰੋ, ਕਿੱਥੋਂ ਕਰਨਗੇ ਜੀ?
ਹੂੰ
ਡਰੱਗ ਦੇ ਕੇਸ 'ਚ ਜੇ ਡਰੱਗ ਨਹੀਂ ਹੈ ਤੇ ਐਨਡੀਪੀਐਸ ਦੇ ਕਿਹੜਾ ਚਲਾਨ ਤੁਸੀਂ ਪੇਸ਼ ਕਰੋਗੇ? ਉਹੀ ਹਾਲ ਐਸਿਡ ਦਾ ਹੋਣਾ ਹੈ। ਪੰਜ ਸੌ ਚਾਲੀ ਰੁਪਈਏ ਨਹੀਂ ਮਿਲੇ, ਪੰਜ ਸੌ ਚਾਲੀ।
ਪਰ ਹਜੇ ਜਾਂਚ ਦਾ ਵਿਸ਼ਾ ਨਹੀਂ।
ਜਾਂਚ ਦਾ ਵਿੱਚ ਕਰਾਈ ਰਹੇ ਹਾਂ ਜਾਂਚ ਅਸੀਂ ਤਾਂ। ਛੱਡੋ, ਤੁਸੀਂ ਅੱਜ ਦੀ ਗੱਲ ਕਰ ਰਹੇ ਹੋ, ਅਸੀਂ ਦੋ ਸੌ ਦੋ ਹਜ਼ਾਰ ਤੇਰਾਂ ਦੀ ਕਹਿ ਰਹੇ ਹਾਂ ਜੀ, ਜਾਂਚ ਕਰੋ, ਪਰ free, fair and transparent, politically motivated ਨਹੀਂ।
ਹੂੰ ਜਿਹੜਾ ਇਹ ਲਿਜਾਇਆ ਜਾ ਰਿਹਾ, ਕਦੇ ਸ਼ਿਮਲੇ ਲਿਜਾਇਆ ਜਾ ਰਿਹਾ, ਕਦੇ ਮਜੀਠੇ ਲਿਜਾਇਆ ਜਾ ਰਿਹਾ, ਇਸ ਦੀ ਜਾਣਕਾਰੀ ਮੀਡੀਆ ਦੇ ਵਿੱਚ ਆ ਰਹੀ ਹੈ, ਤੁਹਾਨੂੰ ਕੀ ਲੱਗਦਾ ਹੈ ਕਿ ਕਿਉਂ ਆ? ਕੀ ਇਸ ਤਰ੍ਹਾਂ ਜਾਂਚ ਤੁਸੀਂ ਇਨਫੋਰਮੇਸ਼ਨ ਦੇ ਸਕਦੇ ਹੋ ਐਵੇਂ?
ਠੰਡਾ, ਇੰਨੀ ਗਰਮੀ ਹੈ, ਇੰਨੀ ਗਰਮੀ ਹੈ ਪੰਜਾਬ 'ਚ, ਠੰਡੇ ਮੌਸਮ 'ਚ ਲੈ ਗਏ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਪਹਿਲਾਂ ਗਰਮੀਆਂ ਦੀ ਛੁੱਟੀਆਂ 'ਚ ਨਹੀਂ ਜਾ ਸਕੇ ਉਹ, ਬਹੁਤ ਬਹੁਤ ਧੰਨਵਾਦ।
ਹੂੰ
ਉੱਥੇ ਵੀ ਠੰਡੀ ਹਵਾ ਖਾ ਕੇ ਆਣਗੇ ਔਰ ਉਹ 'ਚ ਹੋਰ ਕੁਝ ਵੀ ਨਹੀਂ। ਬਟ ਜਿਹੜੀ ਤੁਹਾਡੀ ਇੰਪੋਰਟੈਂਟ ਗੱਲ ਹੈ, ਕਾਹਦੀ ਇਨਵੈਸਟੀਗੇਸ਼ਨ ਹੈ ਜੀ? ਗੈਗ ਆਰਡਰ ਲੱਗਿਆ ਸੁਪਰੀਮ ਕੋਰਟ 'ਚ ਐਸਆਈਟੀ ਨੂੰ ਕਿ ਤੁਸੀਂ ਕੋਈ ਵੀ ਚੀਜ਼ ਮੀਡੀਆ 'ਚ ਲੀਕ ਨਹੀਂ ਕਰ ਸਕਦੇ। ਆ ਨਵੇਂ ਬੰਦਿਆਂ ਨੇ ਕੀ ਕਰ ਲਿਆ? ਕਿਆ ਚੱਟੋਪਾਧਿਆ ਉਸ ਕੇਸ ਦਾ ਇਨਵੈਸਟੀਗੇਟਰ ਨਹੀਂ ਹੈ?
ਹੂੰ
ਕਿਆ ਨਿਰੰਜਨ ਸਿੰਘ ਜਿਹੜਾ ਮੀਡੀਆ 'ਚ ਆ ਗਿਆ, ਉਸ ਕੇਸ ਦਾ ਗਵਾਹ ਨਹੀਂ ਹੈ? ਤੇ ਇਹ ਕੰਟੈਂਪਟ ਨਹੀਂ ਹੈ? ਕਿਆ ਅਸੀਂ ਅਸੀਂ ਇਹਨੂੰ ਲੌਜਿਸਟ ਲੌਜਿਸਟੀਕਲ ਕਨਕਲੂਜਨ ਤੇ ਲੌਜੀਕਲ ਕਨਕਲੂਜਨ ਲੈ ਕੇ ਨਹੀਂ ਜਾਵਾਂਗੇ?
ਮੈਂ ਉਹੀ ਪੁੱਛ ਰਿਹਾ ਨਾ ਵੀ ਉਹ
ਇਹ ਜਾਣ ਕੇ ਲਈ ਕੋ ਦੇਖੋ, ਨਿਰੰਜਨ ਸਿੰਘ ਆ ਰਿਹਾ, ਮੀਡੀਆ ਪਹੁੰਚਾਤੀ। ਚੱਟੋਪਾਧਿਆ ਆ ਰਿਹਾ, ਮੀਡੀਆ ਪਹੁੰਚਾਤੀ। ਬਿੱਟੂ ਔਲਖ ਆ ਰਿਹਾ, ਮੀਡੀਆ ਪਹੁੰਚਾਤੀ। ਕੱਲ ਸਵੇਰੇ ਅਸੀਂ ਸ਼ਿਮਲੇ ਲੈ ਕੇ ਜਾਵਾਂਗੇ, ਮੀਡੀਆ ਪਹੁੰਚਾਤੀ। ਅੱਜ ਸਾਰਿਆਂ ਨੂੰ ਰਾਤ ਨੂੰ ਪਤਾ ਲੱਗ ਗਿਆ ਸੀ ਨਾ ਮਜੀਠੇ ਜਾਣਗੇ।
ਹੂੰ
ਅੱਜ ਮਜੀਠੇ ਲੈ ਕੇ ਜਾ ਰਹੇ, ਮਜੀਠੇ ਦਫ਼ਤਰ ਲੈ ਕੇ ਜਾ ਰਹੇ ਆ। ਮੈਂ ਤੁਹਾਨੂੰ ਹੁਣ ਦੱਸ ਦਿੰਦਾ, ਪਹੁੰਚ ਜਾਣਗੇ। ਮੈਨੂੰ ਕਿਹਨੇ ਦੱਸਿਆ? ਮੀਡੀਆ ਨੇ।
ਹੂੰ
ਮੀਡੀਆ ਨੂੰ ਕਿਹਨੇ ਦੱਸਿਆ? ਤੁਹਾਡੀ ਇਨਵੈਸਟੀਗੇਸ਼ਨ ਟੀਮ ਨੇ। ਇਹ ਗੱਲਾਂ ਲੁਕੀਆਂ ਛੁਪੇ ਰਹਿਣਗੀਆਂ? ਟਾਈਮ ਲੱਗਦਾ ਨਾ ਜੀ, ਪਹਿਲਾਂ ਵੀ ਲੱਗਿਆ ਸੀ, ਮੁੱਕ ਗਿਆ ਨਾ ਕੰਮ ਐਨਡੀਪੀਐਸ ਦਾ। ਪਹਿਲਾਂ ਜੀ ਈਡੀ, ਫਿਰ ਐਨਡੀਪੀਐਸ, ਹੁਣ ਡੀਏ। ਮੈਂ ਸੁਣਿਆ ਕੱਲ ਇਹਨਾਂ ਨੇ ਸੱਤ ਇਕਵੰਜਾ ਦੇ ਪਰਚੇ ਦੇਣੇ ਸ਼ੁਰੂ ਕਰਤੇ ਸਮਰਥਕਾਂ ਤੇ। ਇੱਥੇ ਆ ਕੇ ਡਿੱਗੇ ਨੇ। ਆਹ ਲੱਭਣਾ ਇਹਨਾਂ ਨੂੰ ਇਹਦੇ ਵਿੱਚੋਂ।
ਐਨਸੀਬੀ ਦੀ ਐਂਟਰੀ ਹੋਈ ਆ, ਉਹਨੂੰ ਕਿਵੇਂ ਵੇਖਦੇ ਹੋ ਤੁਸੀਂ?
I don't think ਹੋਈ ਹੈ ਜੀ। ਮੈਂ ਇੱਕ ਨਿਊਜ਼ ਰਿਪੋਰਟ ਪੜ੍ਹੀ ਹੈ, ਮੇਰੇ ਹਿਸਾਬ ਨਾਲ ਡੀਏ ਕੇਸ 'ਚ ਐਨਸੀਬੀ ਦਾ ਕੋਈ ਰੋਲ ਨਹੀਂ ਹੁੰਦਾ।
ਹੂੰ
ਐਨਸੀਬੀ is strictly ਦੋ ਸੈਂਟਰਲ ਏਜੰਸੀ ਹੈ।
ਡਰੱਗ ਟ੍ਰੈਫਿਕਿੰਗ ਨਾਲ ਉਹਨਾਂ ਦਾ ਸਿੱਧਾ ਲਿੰਕ ਹੁੰਦਾ।
ਦੇਖੋ, ਇਹ ਡੀਏ ਕੇਸ ਹੈ ਬ੍ਰਦਰ,
ਹਾਂ, ਮੈਂ ਉਹੀ ਗੱਲ ਕਰਦਾ ਵੀ ਐਨਸੀਬੀ ਦਾ ਡਰੱਗ ਟ੍ਰੈਫਿਕਿੰਗ ਨਾਲ ਹੁੰਦਾ।
ਐਨਸੀਬੀ drug drug trafficking ਨਾਲ, ਡਰੱਗ ਟ੍ਰੈਫਿਕਿੰਗ ਦਾ ਮੁੱਦਾ ਤਾਂ ਸੁਪਰੀਮ ਕੋਰਟ ਨੇ, ਸੁਪਰੀਮ ਕੋਰਟ ਤੋਂ ਉੱਤੇ ਤਾਂ ਨਹੀਂ ਹੈ ਐਨਸੀਬੀ।
ਹੂੰ
ਉਹਨਾਂ ਨੇ ਦੱਸਤਾ ਨਾ ਜੀ ਕੀ ਇਸ ਕੇਸ 'ਚ, ਹਾਈ ਕੋਰਟ ਦੇ ਆਰਡਰ ਤੇ ਮੋਹਰ ਲਾਤੀ ਨਾ ਜੀ। ਐਨਸੀਬੀ ਹੁਣ ਹਾਈ ਕੋਰਟ ਦੇ ਉੱਤੇ ਤਾਂ ਨਹੀਂ ਹੈ। ਹਾਈ ਕੋਰਟ ਦਾ ਆਰਡਰ ਕਿਉਂ ਨਹੀਂ ਪੜ੍ਹਦੇ? ਛੱਬੀ ਪੇਜ ਦਾ ਆਰਡਰ ਹੈ ਜਿਸ 'ਚ ਲਿਖਿਆ ਸਰਾਸਰ ਜਿਹੜੀ ਐਲੀਗੇਸ਼ਨਾਂ ਨੇ ਉਹ ਅਨਫਾਊਂਡਡ ਨੇ, ਫਰੇਲ ਨੇ, ਇਨਕ੍ਰੈਡੀਬਲ ਨੇ। ਆ ਜਿਹੜਾ ਬੋਨੀ ਅਜਨਾਲਾ, ਉਹਦੇ ਤੇ ਤਾਂ ਅੱਧਾ ਪੇਜ ਮਾਨਯੋਗ ਹਾਈ ਕੋਰਟ ਨੇ ਲਿਖਿਆ ਕਿ ਉਹ ਕਿਹੋ ਜਿਹਾ ਟਰਨ ਕੋਟ ਪੋਲੀਟੀਸ਼ੀਅਨ ਹੈ, ਉਹ ਕੀ ਕੁਇਡ ਪ੍ਰੋ ਕੋ ਹੈ, ਉਹਨੂੰ ਕੀ ਸਿਕਿਉਰਿਟੀ ਕਵਰ ਮਿਲਿਆ ਤੇ ਕਿਉਂ ਉਹ Bikram Majithia ਦੇ ਖਿਲਾਫ ਹੈ। ਉਹਨੇ ਉਹ ਸਾਰੀਆਂ ਫਾਈਂਡਿੰਗ ਨਾ ਫਿਰ ਰਿਟ ਫਾਈਲ ਕਰਕੇ ਬੋਨੀ ਅਜਨਾਲਾ ਨੇ ਚੈਲੰਜ ਕੀਤੀ ਸੀਗੀਆਂ, ਉੱਥੋਂ ਵੀ ਫਿਰ ਹਾਰ ਕੇ ਆਇਆ।
ਬੋਲ। ਹੂੰ
ਹਾਈ ਕੋਰਟ ਨੇ ਕਿਹਾ ਕਿ ਜਿਹੜੀ ਤੇਰੇ ਖਿਲਾਫ ਅਸੀਂ ਫਾਈਂਡਿੰਗਸ ਦਿੱਤੀਆਂ ਨੇ ਤੇਰੇ ਕਰੈਕਟਰ ਬਾਰੇ, ਉਹ ਬਿਲਕੁਲ ਠੀਕ ਨੇ। ਉੱਤੇ ਉਹ ਮੋਹਰ ਲਵਾ ਕੇ ਆਇਆ ਕਿ ਮੈਂ ਝੂਠਾ ਬੰਦਾ, ਮੈਂ ਟਰਨ ਕੋਟ ਹੈ, ਮੈਂ ਕੁਇਡ ਪ੍ਰੋ ਕੋ ਹਾਂ, ਮੈਂ ਇੰਟਰਸਟਿਡ ਵਿਟਨੈਸ ਹਾਂ। ਇਹ ਸਾਰੀਆਂ ਗੱਲਾਂ ਹੁਣ ਆਰਡਰ 'ਚ ਨੇ, ਗੱਲਾਂ ਜੋ ਮਰਜ਼ੀ ਕਰੀ ਜਾਓ। ਅਲਟੀਮੇਟਲੀ ਤਾਂ ਦੇਖੋ ਜੀ, ਮੈਨੂੰ ਜੇ ਸਜ਼ਾ ਕਰਨੀ ਜਾਂ ਮੈਨੂੰ ਬਰੀ ਕਰਨਾ ਹੈ, ਉਹ ਕੋਰਟ ਦੇ ਆਰਡਰਸ ਨੇ ਕਰਨਾ। ਕੋਰਟ ਦੇ ਆਰਡਰਸ ਨੇ ਜਿਹੜੀ ਮੇਰੀ ਜ਼ਮਾਨਤ ਦਿੱਤੀ, ਉਹਦੀ ਮੈਂ ਤਾਂ ਫਾਈਂਡਿੰਗ ਦੀ ਗੱਲ ਕਰ ਰਿਹਾ।
ਬਿਲਕੁਲ।
ਸਿਰਫ ਪਹਿਲਾਂ ਤੋਂ ਲੈ ਕੇ ਹੁਣ ਤੱਕ ਫਰਕ ਇੱਕੋ ਹੀ ਹੈ।
ਹੂੰ
ਪਹਿਲਾਂ ਲੀਗਲ ਟੀਮ ਸਿਰਫ ਕੋਰਟ 'ਚ ਗੱਲ ਕਰਦੀ ਸੀ, ਕਿਉਂਕਿ ਤੁਸੀਂ ਕੋਰਟ ਦੀ ਪ੍ਰਣਾਲੀ 'ਚ ਵਿਸ਼ਵਾਸ ਨਹੀਂ ਰੱਖਦੇ, ਡਿਊ ਪ੍ਰੋਸੈਸ ਆਫ ਕੋਰਟ ਨੂੰ ਫੋਲੋ ਨਹੀਂ ਕਰਨਾ ਚਾਹੁੰਦੇ। ਤੁਹਾਡੇ ਤੇ ਗੈਗ ਲੱਗਿਆ, ਤੁਸੀਂ ਬੰਦੇ ਬਚਾ ਰਹੇ ਹੋ ਮੀਡੀਆ 'ਚ। ਰਿਮਾਂਡਿੰਗ ਕੋਰਟ ਨੇ ਡਾਇਰੈਕਸ਼ਨ ਦਿੱਤੀ ਸੀ ਕਿ ਵਕੀਲ ਨੂੰ ਤੁਸੀਂ ਹਰ ਰੋਜ਼ ਇੱਕ ਘੰਟੇ ਵਾਸਤੇ ਮਿਲਾਓਗੇ, ਨਾ ਕੱਲ ਮਿਲਾਇਆ ਨਾ ਅੱਜ ਮਿਲਾਣਗੇ।
ਤੁਹਾਨੂੰ ਪਿਛਲੇ ਦਿਨਾਂ 'ਚ ਤੁਸੀਂ ਇੱਕ ਦਿਨ ਲਈ ਮਿਲ ਗਏ ਸ਼ਾਇਦ, ਕੱਲ ਨਹੀਂ ਮਿਲਣਗੇ।
ਕੱਲ ਨਹੀਂ ਮਿਲਾਇਆ, ਕੱਲ ਨਹੀਂ ਮਿਲਾਇਆ।
ਹੂੰ
ਮੈਂ ਰਾਤ ਨੂੰ ਜਦੋਂ ਵਾਪਸ ਲੈ ਕੇ ਆਇਆ, ਰਾਤ ਸਾਢੇ ਨੌ ਵਜੇ ਫਿਰ ਗਿਆ, ਮੈਨੂੰ ਫਿਰ ਨਹੀਂ ਮਿਲਾਇਆ। ਆਪਣੀ ਸ਼ਨਾਖਤ ਨਹੀਂ ਕਰਾ ਰਹੇ ਅਫਸਰ ਉੱਥੇ। ਮੈਂ ਕਿਹਾ ਆਇਡੈਂਟੀਫਾਈ ਤਾਂ ਕਰੋ, ਜਿਹੜਾ ਮੈਨੂੰ ਮਨਾ ਕਰਦਾ ਪਿਆ ਆਇਡੈਂਟੀਫਾਈ ਤਾਂ ਕਰੋ। ਪਤਲੇ ਜਿਹੇ ਇੱਕ ਹਿੰਦੂ ਜੈਂਟਲਮੈਨ ਸੀ, ਕਲੀਨ ਸ਼ੇਵਨ, ਮੁੱਛਾਂ ਸੀਗੀਆਂ ਉਹਨਾਂ ਦੀਆਂ,
ਹੂੰ
ਜਿਨ੍ਹਾਂ ਨੇ ਆਪਣੇ ਆਪ ਨੂੰ ਆਇਡੈਂਟੀਫਾਈ ਕਰਨ ਤੋਂ ਭੱਜੇ ਗਏ ਅੰਦਰ ਨੂੰ। ਤੁਸੀਂ ਉਹਦੀ ਜਿਹੜੀ ਰਿਮਾਂਡ ਲਈ ਹੈ ਡਿਊ ਪ੍ਰੋਸੈਸ ਆਫ ਲਾਅ ਨਾਲ ਲਈ ਹੈ ਨਾ ਜੀ, ਉਸੇ ਆਰਡਰ 'ਚ ਕਿਹਾ ਸੀ ਘੰਟਾ ਮਿਲਾਉਂਗੇ, ਮਿਲਾਇਆ?
ਬਿਲਕੁਲ ਠੀਕ ਹੈ। ਹੂੰ
ਉਹ ਬੈਲੈਂਸ ਐਂਡ ਚੈੱਕ ਤਾਂ ਕੋਰਟ ਨੇ ਕਰਨਾ ਨਾ ਜੀ।
ਹੂੰ
ਤੁਸੀਂ ਕੋਰਟ ਦੇ ਆਰਡਰਾਂ ਦੀ ਧੱਜੀਆਂ ਉਡਾ ਰਹੇ ਹੋ।
ਕੱਲ ਤੁਸੀਂ ਇਹ ਗੱਲ ਰੱਖੋਗੇ ਕੋਰਟ ਸਾਹਮਣੇ?
ਬਹੁਤ ਕੁਝ ਰੱਖਾਂਗੇ ਜੀ ਅਸੀਂ ਤਾਂ।
ਲਗਾਤਾਰ ਚਰਚਾ ਇਹ ਵੀ ਹੋ ਰਹੀ ਹੈ, ਕਹਿੰਦੇ ਕਿ ਈਡੀ ਦੀ ਵੀ ਐਂਟਰੀ ਹੋ ਸਕਦੀ ਹੈ, ਤੁਸੀਂ ਕਿਵੇਂ ਦੇਖਦੇ ਹੋ ਇਸ ਚੀਜ਼ ਨੂੰ ਜੇਕਰ ਈਡੀ ਇਸ ਦੇ ਵਿੱਚ ਆਉਂਦੀ ਹੈ?
ਸਰ ਸਰ ਮੈਂ ਇਹੀ ਕਹਿ ਰਿਹਾ ਜੀ ਕਿ ਮੈਂ ਦੋ ਹਜ਼ਾਰ ਤੇਰਾਂ ਤੋਂ ਕਹਿ ਰਿਹਾ, ਜਿਹੜੀ ਵੀ ਏਜੰਸੀ ਕਰਨਾ ਚਾਹੁੰਦੀ ਹੈ, ਦੇਖੋ ਸਿਰੇ ਲਾਓ।
ਹੂੰ
ਇਹ ਤਾਂ ਨਿਰੰਜਨ ਸਿੰਘ ਵਰਗੇ ਬੰਦੇ ਨੇ ਕਹਿਤਾ ਜੀ ਕਿ ਕਿਸੇ ਨੂੰ ਤੁਸੀਂ ਦਸ ਸਾਲ ਤਾਂ ਨਹੀਂ ਟੰਗ ਸਕਦੇ। ਮੈਂ ਕਦ ਤੱਕ ਜਵਾਬ ਦੇਈ ਜਾਊਂਗਾ ਜੀ? ਹੁਣ ਤਾਂ ਹਾਈ ਕੋਰਟ ਦੇ ਆਰਡਰ ਵੀ ਆ ਗਏ, ਪਰ ਇਹ ਜਿਹੜਾ ਕੂੜ ਪ੍ਰਚਾਰ ਹੈ ਨਾ ਜੀ, ਇਹਦਾ ਜਵਾਬ ਇੱਕੋ ਹੀ ਹੈ, ਤੁਹਾਡੀ ਪਿੱਚ ਤੇ ਸਾਨੂੰ ਖੇਡਣਾ ਪੈਣਾ, ਅਸੀਂ ਖੇਡ ਰਹੇ ਹਾਂ।
ਹੂੰ ਕੀ ਤੁਹਾਨੂੰ ਅਜਿਹਾ ਖਦਸ਼ਾ ਵੀ ਹੈ ਕਿ ਤੁਹਾਡੀ ਫੈਮਿਲੀ ਦੇ ਵਿੱਚੋਂ ਵੀ ਕਿਸੇ ਨੂੰ ਗ੍ਰਿਫਤਾਰ ਕੀਤਾ ਜਾ ਸਕਦਾ?
ਜੀ ਸਦਕੇ ਕਰ ਪੰਜਾਬੀ ਵੇਖ ਰਹੇ ਹੈ, ਪੰਜਾਬ ਦੇ ਸੱਭਿਆਚਾਰ ਦੀ ਜਿਹੜੀ ਤੁਸੀਂ ਉਲੰਘਣਾ ਕਰ ਰਹੇ ਹੋ ਨਾ ਜੀ, ਜਿਹੜਾ ਭੁੱਲੀ ਬੈਠੇ ਹੋ, ਉਹ ਸਭ ਪੰਜਾਬੀ ਵੇਖ ਰਹੇ ਨੇ।
ਹੂੰ
ਤੁਸੀਂ ਹੜਬੜਾਹਟ 'ਚ ਨਾ ਜਿਹੜੇ ਡਿਸੀਜਨ ਲੈ ਰਹੇ ਹੋ, ਪਤਾ ਨਹੀਂ ਤੁਹਾਨੂੰ ਇਸ ਦਾ ਫਾਇਦਾ ਹੋਣ ਲੱਗਿਆ ਕਿ ਸਾਨੂੰ ਫਾਇਦਾ ਹੋਣ ਲੱਗਿਆ, ਇਹ ਤਾਂ ਟਾਈਮ ਦੱਸੂਗਾ। ਪਰ ਜਦ ਤੁਸੀਂ ਸਵੇਰੇ ਸਵੇਰੇ ਘਰੇ ਪਹੁੰਚ ਗਏ, ਪੂਰੀ ਫੋਰਸ ਲੈ ਕੇ ਪਹੁੰਚ ਗਏ,
ਹੂੰ
ਅਚਨਚੇਤ ਪਹੁੰਚ ਗਏ, ਵੀਡੀਓਜ਼ ਬਣੇ ਨਾ ਉੱਥੇ, ਛੋਟੇ ਛੋਟੇ ਬੱਚੇ ਦੇਖੇ ਸਿੰਘ ਸਜੇ ਹੋਏ, ਦਸਤਾਰਾਂ ਸਿਰ ਤੇ, ਇਹ ਹੈ ਪੰਜਾਬ ਦਾ ਸੱਭਿਆਚਾਰ।
ਹੂੰ
ਬੀਬਾ ਜੀ ਦੇਖੇ ਨਾ ਸਿਰ ਢੱਕੇ ਹੋਏ, ਜੋ ਇਹ ਪਬਲਿਕ ਲਾਈਫ 'ਚ ਨੇ ਉਹ ਘਰੇ ਨੇ।
ਹੂੰ
ਤੇ ਖੁਦਾ ਨਾ ਖਾਸਤਾ ਜਦ ਆਉਣ ਵਾਲੇ ਸਮੇਂ 'ਚ ਕਿਤੇ ਹੋਰ ਛਾਪੇ ਪਏ ਨਾ ਜੀ, ਤੇ ਤੁਹਾਨੂੰ ਲੱਭਣਾ ਕੀ ਕੁਛ ਹੋ ਤੇ ਤੁਹਾਨੂੰ ਪਤਾ ਲੱਗ ਜਾਊ।
ਤੇ ਫਿਰ ਪੇਸ਼ੀ ਹੈ, ਪੇਸ਼ੀ ਤੇ ਤੁਹਾਨੂੰ ਕੀ ਲੱਗਦਾ ਕਿ ਦੁਬਾਰਾ ਰਿਮਾਂਡ ਦੀ ਮੰਗ ਕੀਤੀ ਜਾਏਗੀ?
ਇਹਨਾਂ ਇਹਨਾਂ ਨੂੰ ਇਹਨਾਂ ਨੂੰ ਸਾਡੇ ਤੋਂ ਇਹਨਾਂ ਨੇ ਕੋਈ ਸਾਡੇ ਨਾਲ ਕੋਈ ਲੀਗਲ ਗੱਲ ਕਰਨੀ ਹੈ ਜੀ?
ਉਹਦੇ 'ਚ ਤੁਸੀਂ ਕਿਵੇਂ ਡਿਫੈਂਡ ਕਰੋਗੇ?
We are prepared for the worst, we are prepared for the worst and ਸਾਨੂੰ ਪੂਰਾ ਯਕੀਨ ਹੈ ਜੁਡੀਸ਼ੀਅਲ ਪ੍ਰੋਸੈਸ 'ਚ। ਪਹਿਲਾਂ ਵੀ ਇਨਸਾਫ ਮਿਲਿਆ, ਗਾਂਹ ਵੀ ਮਿਲੂਗਾ।
ਕਿੰਨੇ ਟਾਈਮ 'ਚ ਜ਼ਮਾਨਤ ਦਵਾ ਲਓਗੇ ਇਸ ਕੇਸ?
ਇਹ ਨਹੀਂ ਅਸੀਂ ਤੁਹਾਨੂੰ ਕੋਈ ਡਿਸਕਲੋਜ਼ ਕਰ ਸਕਦੇ ਜੀ।
ਹੂੰ
ਤੁਸੀਂ ਦੇਖ, ਇਹ ਅੱਜ ਦੱਸਦਾ ਜੀ, ਅੱਗੇ ਅੱਗੇ ਦੇਖੋ ਹੋਤਾ ਹੈ ਕਿਆ।
ਹੂੰ ਤੁਹਾਨੂੰ ਲੱਗਦਾ ਹੈ ਕਿ ਸਰਕਾਰ ਮੂਧੇ ਮੂੰਹ ਪਏਗੀ ਇਸ ਕੇਸ ਦੇ ਵਿੱਚ?
ਬਸ।
ਦੇਖੋ, despite the whole propaganda,
ਹੂੰ
despite all the resources at their command,
ਹੂੰ
ਹੁਣ ਵੀ ਮੀਡੀਆ 'ਚ ਪੁੱਠੀ ਤੇ ਪੈ ਗਈ ਹੈ, ਭੱਜੇ ਫਿਰਦੇ ਨੇ। ਜਿਹੜਾ ਬੰਦਾ ਸਪੋਰਟ ਕਰਦਾ ਉਹਨੂੰ ਟਾਰਨਿਸ਼ ਕਰਦੇ ਨੇ। ਬੁਖਲਾਹਟ ਹੈ ਨਾ, ਬੁਖਲਾਹਟ। ਮੁੱਦੇ ਤੁਸੀਂ ਦੇਖਿਓ ਕਿਵੇਂ ਪੈਂਦੇ ਆ, ਡਿੱਗ ਕੇ ਕਿਵੇਂ ਪੈਂਦੇ ਆ।
ਠੀਕ ਹੈ ਸਰ, ਤੁਸੀਂ ਸਮਾਂ ਦਿੱਤਾ, ਬਹੁਤ ਬਹੁਤ ਧੰਨਵਾਦ।
Thank you sir, Thank you ਜੀ, thank you.
ਤਾਂ ਇਹ ਸਨ Bikram Majithia ਦੇ ਜਿਹੜੇ ਐਡਵੋਕੇਟ, ਜੋ ਕਿ ਕੁਝ ਖੁੱਲ ਕੱਲ੍ਹ ਜਿਹੜੇ ਆ ਉਹ ਪੇਸ਼ ਹੋਣ ਜਾ ਰਹੇ ਨੇ ਅਦਾਲਤ ਦੇ ਵਿੱਚ। ਉਹਨਾਂ ਦੇ ਨਾਲ ਅਸੀਂ ਗੱਲਬਾਤ ਕੀਤੀ ਹੈ। ਗੱਲਬਾਤ ਤੁਹਾਨੂੰ ਕਿਵੇਂ ਲੱਗੀ, ਤੁਸੀਂ ਆਪਣੀ ਰਾਏ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੇ ਸਕਦੇ ਹੋ। ਹੋਰ ਵੀ ਖਬਰਾਂ ਤੇ ਅਪਡੇਟਸ ਦੇਖਣ ਦੇ ਲਈ ਜੁੜੇ ਰਹੋ The Punjabi Link ਦੇ ਨਾਲ।